ਮੇਰਾ ਨਾਮ ਕਾਂਸਟੇਬਲ ਮਨਪ੍ਰੀਤ ਸਿੰਘ, ਸਾਡਾ ਰੂਟ ਨੰਬਰ 53604, ਜੋ ਕਿ ਸਾਡੀ ਗੱਡੀ ਨਵਾਂ ਪਿੰਡ ਤੋਂ ਲੈ ਕੇ ਮਹਿਤੇ ਤੱਕ ਚੱਲਦੀ ਹੈ। ਜਦੋਂ ਵੀ ਸਾਨੂੰ ਕੰਟਰੋਲ ਰੂਮ ਤੋਂ ਕੋਈ ਜਾਣਕਾਰੀ ਪ੍ਰਾਪਤ ਹੁੰਦੀ ਹੈ ਵੀ ਇੱਥੇ ਕੋਈ ਐਕਸੀਡੈਂਟ ਹੋ ਗਿਆ ਜਾਂ ਕਿਸੇ ਨੂੰ ਕੋਈ ਹੈਲਪ ਦੀ ਲੋੜ ਹੈ, ਤਾਂ ਅਸੀਂ ਉੱਥੇ ਮੌਕੇ ਤੇ ਪਹੁੰਚ ਕੇ ਮੌਕਾ ਸੰਭਾਲਦੇ ਹਾਂ। ਜੇਕਰ ਕੋਈ ਜ਼ਖਮੀ ਹੁੰਦਾ ਤਾਂ ਅਸੀਂ ਉਹਨੂੰ ਫਸਟ ਏਡ ਦਿੰਦੇ ਹਾਂ ਤੇ ਜੇਕਰ ਕਿਸੇ ਨੂੰ ਹਸਪੀਟਲ ਪਹੁੰਚਾਉਣ ਦੀ ਜ਼ਰੂਰਤ ਹੈ ਤਾਂ ਉਹਨੂੰ ਮੌਕੇ ਤੇ ਅਸੀਂ ਨਾਲ ਦੀ ਨਾਲ ਹੀ ਸਟ੍ਰੈਚਰ 'ਚ ਪਾ ਕੇ ਤੇ ਹਸਪੀਟਲ ਪਹੁੰਚਾ ਦਿੰਦੇ ਹਾਂ।
ਇਹ ਹਾਈਟੈਕ ਗੱਡੀ ਆ, ਇਹਦੇ ਵਿੱਚ ਅੰਦਰ ਵੀ ਕੈਮਰੇ ਲੱਗੇ ਹੋਏ ਨੇ ਤੇ ਸਭ ਕੁਝ ਰਿਕਾਰਡ ਹੁੰਦਾ। ਜੇਕਰ ਕੋਈ ਵੀ ਵਾਹੀਕਲ ਜਿਹੜਾ ਵਾ ਸੜਕ ਦੇ ਉੱਤੇ ਖਰਾਬ ਹਾਲਤ 'ਚ ਸਾਨੂੰ ਪਾਇਆ ਜਾਂਦਾ ਹੈ ਤੇ ਅਸੀਂ ਉਹਨੂੰ ਟੋਚਨ ਪਾ ਕੇ ਤੇ ਸਾਈਡ ਤੇ ਕਰਕੇ ਰੂਟ ਜਿਹੜਾ ਵਾ ਕਲੀਅਰ ਕਰਵਾ ਦਿੱਤਾ ਜਾਂਦਾ ਸਾਡੇ ਵੱਲੋਂ।
ਸਾਨੂੰ ਬਹੁਤ ਹਾਈਟੈਕ ਗੱਡੀਆਂ ਮਿਲੀਆਂ ਹੈਗੀਆਂ। ਇਹਦੇ ਵਿੱਚ ਬਹੁਤ ਵਧੀਆ ਟੈਕਨੋਲੋਜੀ ਯੂਜ਼ ਕੀਤੀ ਗਈ ਹੈ, ਜਿਹਦੇ ਵਿੱਚ ਡੈਸ਼ ਕੈਮਰਾ ਲੱਗਾ ਹੈ, ਸਾਡੀ ਬੋਡੀ 'ਤੇ ਕੈਮਰਾ ਲੱਗਾ ਹੈ, ਜਿਹਦੇ ਵਿੱਚ ਸਾਰਾ ਕੁਝ ਰਿਕਾਰਡ ਹੁੰਦਾ ਹੈ।
ਸਾਰੇ ਪ੍ਰਾਈਵੇਟ ਇੰਪੈਨਲਡ ਜਿਹੜੇ ਹਸਪਤਾਲ ਨੇ, ਟਰੋਮਾ ਸੈਂਟਰ ਨੇ, ਉਹਨਾਂ ਨਾਲ ਅਟੈਚ ਹੈ ਹਰ ਗੱਡੀ। ਜੇ ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਗਿਆ, ਬੰਦੇ ਜ਼ਖਮੀ ਹੋ ਗਏ, ਹੋ ਸਕਦਾ ਉਹਨਾਂ ਨੂੰ ਕੱਢ ਕੇ ਪਿੱਛੇ ਹੀ ਲੈ ਕੇ ਜਾਣਾ ਪਵੇ ਵਾਪਸ 2 ਕਿਲੋਮੀਟਰ, ਕਿ ਪਿਛਲਾ ਹਸਪਤਾਲ ਜਿਹੜਾ ਉਹ ਅਗਲੇ ਹਸਪਤਾਲ ਨਾਲੋਂ ਨੇੜੇ ਹੈ। ਉਹੀ ਜਿਹੜਾ ਕਰੂਸ਼ੀਅਲ ਟਾਈਮ ਹੈ, 5, 7, 10, 15 ਮਿੰਟ, ਜਾਨ ਬਚ ਸਕਦੀ ਹੈ ਕਿਸੇ ਨਾ ਕਿਸੇ।